ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਹਾਂਗੇ। ਇੱਕ ਤਾਂ ਬਾਈ ਕੋਲੇ ਗੱਭਣ ਤੋਕੜ ਚੈੱਕ ਪਾਸ ਮੱਝ ਆ, ਤੇ ਇੱਕ ਤੋਕੜ ਵੈੜ ਆ, ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਆਪਣਾ ਗੁਰਸੇਵਕ ਸਿੰਘ ਤੇ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ। ਪਿੰਡ ਮਾਸੀ ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਆਪਣੇ ਹਿੰਮਤਪੁਰਾ, ਇੱਧਰ ਬਿਲਾਸਪੁਰਾ ਮੇਨ ਰੋਡ ਕੋਲੇ ਹੀ ਆਪਣਾ ਘਰ ਆ, ਅੱਡੇ ਕੋਲੇ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਤਿੰਨ ਚਾਰ ਇਕਹੱਤਰ ਪੰਜ ਸੌ ਉਨੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਈ।
ਇੱਕ ਆਪਣਾ ਐਂ ਦੱਸਣਾ ਸੀ ਵੀਰੇ, ਆਪਾਂ ਵੀ ਆਹ ਆਪਾਂ ਵੀਡੀਓ ਪਾਈ ਸੀ ਥੋੜੇ ਦਿਨ ਹੋਏ ਆ, ਬੰਦੇ ਨਾ ਜਿਵੇਂ ਕਹਿੰਦੇ ਸਾਈ ਪਾ ਕੇ ਯਾਰ ਮੇਰਾ ਆਪਣਾ ਪਸ਼ੂ ਖਰਾਬ ਕਰਿਆ ਉਹਨਾਂ ਨੇ।
ਹੂੰ। ਠੀਕ ਹੈ।
ਵੀ ਦੋਨਾਂ ਆਹ ਗਾਈਆਂ ਦੀ ਗੱਲ ਕਰ ਲਈ ਸੀ ਇੱਕ ਬੰਦੇ ਨੇ, ਸਾਈ ਦੋ ਤਿੰਨ ਹਜ਼ਾਰ ਰੁਪਇਆ ਪਾ ਕੇ ਤੇ ਆਪਾਂ ਹੋਰਾਂ ਬੰਦਿਆਂ ਨੂੰ ਜਵਾਬ ਦੇਈ ਗਏ।
ਹੂੰ। ਠੀਕ ਹੈ ਬਾਈ।
ਠੀਕ ਆ, ਇਦਾਂ ਦੀ ਯਾਰ ਬਾਈ ਬਣ ਕੇ ਗੱਲ ਨਾ ਕਰਿਆ ਕਰੋ।
ਹੂੰ।
ਜੇ ਕੋਈ ਲੈਣਾ ਹੁੰਦਾ ਤਾਂ ਫੇਰ ਹੀ ਫਾਇਦਾ, ਨਹੀਂ ਐਵੇਂ ਸਾਈ ਵੀ ਪਾਉਣ ਦਾ ਫਾਇਦਾ ਨਹੀਂ। ਅਸੀਂ ਤਾਂ ਕਹਿੰਦੇ ਬਿਨਾਂ ਸਾਈ ਤੋਂ ਆਵਦੀ ਚੈੱਕ ਕਰੋ ਆ ਕੇ ਸਾਨੂੰ, ਫੇਰ ਆਪਦਾ ਜੇ ਤਸੱਲੀ ਆ ਸਾਈ ਸਾਈ ਕਰਕੇ ਖਰੀਦੋ ਆਪਦੀ।
ਠੀਕ ਹੈ ਬਾਈ।
ਠੀਕ ਆ ਨਾ?
ਠੀਕ।
ਵੀ ਇਦਾਂ ਯਾਰ ਕਰਨ ਦਾ ਫਾਇਦਾ ਨਹੀਂ ਹੈਗਾ ਵੀ ਬੰਦੇ ਦੂਜਿਆਂ ਨੂੰ ਵੀ ਅਸੀਂ ਜਵਾਬ ਦੇਈ ਗਏ, ਬਾਅਦ ਚ ਉਹ ਗੱਲ ਨਹੀਂ ਬਣਦੀ।
ਹੂੰ।
ਹੁਣ ਬੰਦੇ ਦੋ ਕੁ ਦਿਨ ਹੀ ਬੰਦੇ ਨੂੰ ਫੋਨ ਆਉਂਦੇ ਆ ਤੇ ਉਹ ਬੰਦਾ ਦੋ ਦਿਨ ਸਾਨੂੰ ਲਾਰੇ ਲਾਈ ਗਿਆ।
ਹੂੰ। ਸਹੀ ਗੱਲ ਹੈ। ਤੇ ਅੱਜ ਤੋਂ ਸ਼ੁਰੂ ਕਰ ਦਈਏ?
ਹਾਂ, ਮੱਝ ਤੋਂ ਕਰ ਲਓ ਜੀ।
ਕਿਹੜਾ ਸੂਆ ਸੂਈ ਵੀ ਬਾਈ?
ਇਹ ਤੀਜਾ ਜੀ, ਚੌਥੇ ਸੂਏ ਲਈ ਗੱਭਣ।
ਤੀਜਾ ਸੂਆ ਸੂਈ ਵੀ ਆ, ਚੌਥੇ ਸੂਏ ਲਈ ਗੱਭਣ।
ਹਾਂ, ਹਾਂ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਇਹ ਸੱਤ ਮਹੀਨਿਆਂ ਦੀ ਹੈ ਜੀ, ਆਵਦੀ ਚੈੱਕ ਕਰਾ ਲਿਆ ਅਗਲਾ।
ਠੀਕ ਹੈ ਬਾਈ।
ਤੇ ਦੁੱਧ
ਤੁਹਾਡੀ ਤੁਹਾਡੀ ਤਸੱਲੀ ਕਰਾਈ ਵੀ ਅਗਲਾ ਕਰਾ ਸਕਦਾ ਗਾ।
ਕਰਾ ਲਏ ਵੀ ਹਾਂ, ਤਿੰਨ ਕੁ ਕਿਲੋ ਦੁੱਧ ਹੋਊ ਦੋਨਾਂ ਡੰਗਾਂ ਦਾ।
ਹੂੰ।
ਤੇ ਹੁਣ ਤਾਂ ਇਹ ਜਾਣੀ ਪੰਦਰਾਂ ਕੁ ਦਿਨ ਅਸੀਂ ਦਸ ਦਸ ਪੰਦਰਾਂ ਦਿਨ ਚੋਣੀ ਆ, ਬਸ ਡਰਾਈ ਕਰਨ ਵਾਲੀ ਆ।
ਟਰਾਈ ਕਰਨ ਵਾਲੀ।
ਹਾਂ, ਅਗਲਾ ਆਪਦੀ ਦੇਖ ਲਵੇ, ਆਪਣੇ ਘਰੇ ਤਸੱਲੀ ਕਰ ਲਵੇ ਅਗਲਾ।
ਤੇ ਕਿੰਨਾ ਬਾਈ ਇਹਦਾ ਦੁੱਧ ਕੱਢਿਆ ਵਾ ਤਾਜੀ ਦਾ?
ਦੁੱਧ ਬਾਰਾਂ ਕੁ ਲੀਟਰ ਦਿੰਦੀ ਹੈ ਵੀਰੇ ਇਹ।
ਠੀਕ ਆ।
ਐਵੇਂ ਆਪਾਂ ਵੱਧ ਕਹੀਏ ਉਹਦਾ ਫਾਇਦਾ ਨਹੀਂ।
ਹੂੰ। ਤੇ ਬੱਚਾ ਇਹਦੇ ਮਗਰ ਬਈ ਆ ਕੱਟੀ ਆ ਗਈ ਨਾ, ਕੱਟੀ ਦਾ ਮੈਂ ਕਹਿਣਾ ਤਿਆਰ ਹੀ ਆ ਨਾ ਇੱਕ।
ਆਹ ਕੱਟੀ ਆ ਇਹਦੇ ਮਗਰ। ਹਾਂ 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 ਜੀ, ਕੱਟੀ ਦਾ ਵਾ ਮੂੰਹ ਲਵਾ ਕੇ ਕੋਈ ਚੁੰਗਣਾ ਨਹੀਂ, ਕੁਛ ਨਹੀਂ ਇਹਨੇ।
ਠੀਕ ਆ। ਤੇ ਮਿਲਦੀ ਦੋਨੇ ਟਾਈਮ ਹੀ ਆ?
ਹਾਂ, ਪੱਠੇ ਦੋਨੇ ਟਾਈਮ ਮਿਲਦੀ ਆ ਜੀ, ਥਾ ਬਸ ਛੱਡ ਕੇ ਬੱਚਾ ਕੱਟੀ ਦੇ।
ਕੱਟੀ ਤੇ ਮਿਲਦੀ ਹੈਗੀ।
ਹਾਂ, ਲੈ, ਚਵਾਈ ਵਧੀਆ ਵੀਰੇ,
ਠੀਕ ਆ। ਚਵਾਈ ਕਿਵੇਂ ਲੱਗੀ ਆ ਬਾਈ? ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਬਾਈ ਆਪਾਂ ਲੇਵਾ ਚੈੱਕ ਕਰਾਉਣੇ ਆ, ਫੀਟਿੰਗ ਵਾਲਾ ਲੇਵਾ। ਬਾਈ ਕਿਵੇਂ ਬਣਦੀ ਆ ਸ਼ਾਮ ਤੱਕ ਫਿਰ?
ਵਧੀਆ ਬਣ ਜਾਂਦੀ ਹੈ ਵੀਰੇ, ਥਣ ਥੁਣ ਵਧੀਆ ਕੱਢਦੀ ਆ।
ਠੀਕ ਆ, ਵਧੀਆ ਬਾਈ ਕਹਿੰਦਾ ਤਿਆਰ ਹੋ ਜਾਂਦੀ ਆ।
ਹਾਂ,
ਬਾਕੀ ਥਣਾਂ ਦਾ ਸਾਈਜ਼ ਆਪਾਂ ਬਾਈ ਚੈੱਕ ਕਰਾਉਣਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਚਾਰ ਥਣ, ਨਿਖੜਵਾਂ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਕੀ ਕੱਦ ਕਾਠ ਵਾਲੀ ਆ, ਪਲੀ ਸਮੀ ਚੰਗੀ ਹੈਗੀ।
ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ ਹੈਗੀ ਬਾਈ, ਸੋਹਣੀ ਤਿਆਰ ਹੋਈ ਵੀ ਆ ਹਨਾ।
ਹਾਂ ਬਾਈ।
ਪਲੀ ਪੁਲੀ ਵੀ ਬਹੁਤ ਆ, ਜੇ ਗੱਲ ਕਰੀਏ ਕੱਦ ਵਾਲੀ ਆ, ਕੋਈ ਵੀਰੇ ਨਾ ਮੰਨਿਓ ਵੀ ਛੋਟੀ ਜੀ ਆ। ਬਾਕੀ ਸਿੰਗਾਂ ਦਾ ਸਾਈਜ਼ ਇੱਕ ਥੋੜਾ ਜਿਹਾ ਹਾਂ, ਸਿੰਘ ਤੋਂ ਪੋਪਲਾ ਜਿਹਾ ਮੜਾ ਜਿਹਾ ਲਿਆ ਵਾ।
ਇੱਕ ਤੋਂ ਮੜਾ ਜਿਹਾ ਪੋਪਲਾ ਲਿਆ ਵਾ।
ਬਾਕੀ ਥਣਾ ਦਾ ਸਾਈਜ਼ ਵੀ ਚੰਗਾ ਆ ਗਿਆ, ਕੱਦ ਕਾਠ ਵੀ ਚੰਗਾ ਆ ਗਿਆ, ਸਮੀ ਪਲੀ ਵੀ ਚੰਗੀ ਆ ਗਈ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਬਾਈ ਨਾ ਆਪਾਂ ਨੱਬੇ ਕਰਨਾ,
ਹੂੰ
ਅੱਸੀ ਚੋਂ ਛੋੜ ਸੱਪਾ ਕਰਾਂਗੇ।
ਠੀਕ ਆ।
ਅੱਸੀ ਹਜ਼ਾਰ ਤੋਂ ਕੋਈ ਬਾਹਲਾ ਨਾ ਕਹੇ ਵੀ
ਨੱਬੇ ਮੁੱਲ ਨਹੀਂ ਕਰਨਾ, ਨਾ ਬਾਈ ਪਚਾਨਵੇਂ ਕਰਨਾ, ਮੁੱਲ ਕਰਾਉਣ ਨੂੰ ਤਾਂ ਕਿੰਨਾ ਮਰਜ਼ੀ ਕਰਾ ਲਓ।
ਹਾਂ, ਅੱਸੀ ਚੋਂ ਛੋੜ ਸੱਪਾ ਕਰ ਦਿਆਂਗੇ।
ਅੱਸੀ ਹਜ਼ਾਰ ਚੋਂ ਛੋੜ ਸੱਪਾ ਕਰ ਦਿਆਂਗੇ। ਇੱਕ ਨਾਲ ਗੱਲ ਹੋਰ ਹੈ, ਇੱਕ ਨਹੀਂ ਮਿਲਣੀ ਦੋ ਮਿਲ ਜਾਣਗੇ ਕਿ ਨਹੀਂ ਬਾਈ?
ਹਾਂ।
ਕੱਟੀ ਬਾਈ ਮੂਰੇ ਨਾਲ ਤਿਆਰੀ ਹੋ ਜਾਣੀ ਹੈ, ਬਸ ਐ ਮੰਨ ਕੇ ਚੱਲੋ। ਬਾਕੀ ਥਣਾ ਦੀ ਗੱਲ ਹੁੰਦੀ ਆ ਮੇਨ, ਥਣ ਜਮਾ ਇੱਕੋ ਜਿਹਾ ਆ ਗਿਆ, ਚਾਰੇ ਥਣ ਇੱਕੋ ਜਿਹਾ ਜਮਾ ਹਨਾ।
ਹਾਂ।
ਸੈਂਚੇ ਵਾਲਾ ਥਣ ਜਮਾ, ਇਹ ਨਹੀਂ ਹੈਗਾ ਵੀ ਕੋਈ ਛੋਟਾ ਜਾਂ ਵੱਡਾ। ਬਾਕੀ ਜੇ ਚੌੜੀ ਚੂੜੀ ਦੀ ਗੱਲ ਕਰੀਏ ਫੁੱਲ ਆ, ਕੋਈ ਇਹ ਨਾ ਵੀਰ ਮੰਨਿਓ ਵੀ ਹਾਈਟ ਛੋਟੀ, ਹਾਈਟ ਵੀ ਵੱਡੀ ਆ ਗਈ ਕਿ ਨਹੀਂ ਬਾਈ?
ਹਾਂ।
ਤੇ ਅੱਗੇ ਬਈ ਆ ਦੋ ਨੰਬਰ, ਕਿਹੜਾ ਸੂਆ ਸੂਈ ਹੋਇਆ ਬੈਠ?
ਇਹ ਤੀਜਾ ਸੂਆ ਵੀਰੇ।
ਹੂੰ।
ਹੀਟ ਆਪਾਂ ਕੱਢੀ ਸੀ, ਆਪਾਂ ਭਰਾਇਆ ਨਹੀਂ, ਠੀਕ ਆ।
ਠੀਕ ਆ।
ਹੁਣ ਹੀਟ ਜੇ ਤਾਂ ਆਪਣੇ ਕੋਲ ਰਹਿ ਗਈ ਬੈਗ ਗਈ ਤਾਂ ਵੀ ਠੀਕ ਆ, ਨਹੀਂ ਨਾ ਵੀ ਕੀ ਆਪਾਂ ਭਰਾ ਦਿਆਂਗੇ, ਠੀਕ ਆ। ਆਪਾਂ ਖਾਲੀ ਮੰਨ ਕੇ ਦੇਣੀ।
ਤੇ ਕਿੰਨਾ ਬਾਈ ਹੁਣ
ਦੁੱਧ? ਛੇ ਤੋਂ ਸੱਤ ਲੀਟਰ ਹੋਊਗਾ।
ਠੀਕ ਆ।
ਸਾਢੇ ਛੇ ਵੀ ਹੋ ਸਕਦਾ, ਸੱਤ ਵੀ ਹੋ ਸਕਦਾ।
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਦੋ ਟਾਈਮ ਚ ਬਾਈ ਕਰ, ਠੀਕ ਆ ਬਾਈ, ਤਿੰਨ ਟਾਈਮ ਚੋਲੋ, ਲੇਵਾ ਕਰਮ ਵਾਲੀ ਦਾ ਫਿਕਸ, ਇਹ ਨਹੀਂ ਹੈਗਾ ਵੀ ਟੁੱਟਵੇਂ ਲੇਵੇ।
ਉਹ ਮੈਂ ਤਿੰਨ ਟਾਈਮ ਚੋਲੇ ਆਪਾਂ ਖੁੱਲੀ ਛੋੜ ਆ ਯਾਰ। ਨਾ ਨਾ ਨਾ, ਟੁੱਟਵੇਂ ਟੁੱਟਵੇਂ ਨਹੀਂ, ਐ ਸੀਲ ਠੰਡੀ ਵਾਲਾ, ਜਿਵੇਂ ਮਰਜ਼ੀ ਲਾਈ ਜਾ।
ਠੰਡੀ ਸੀ, ਬਾਈ ਚੈੱਕ ਕਰੋ। ਬਾਕੀ
ਥਣ ਥੁਣ ਵਧੀਆ ਪਸਮਾ ਕੇ ਕਰੇ ਹੁੰਦੀ ਮੁੱਠੀ ਵਾਲਾ ਹੀ।
ਠੀਕ ਆ। ਲੈ ਥਣ ਦੇਖੋ ਬਾਈ, ਚਾਰੇ ਥਣ ਪੂਰੇ ਨਿਖੜਵੇਂ।
ਹਾਂ, ਥਣ ਥੁਣ ਦੀ ਤਾਂ ਜਾਣੀ ਕੋਈ ਚੱਕਰ ਹੀ ਨਹੀਂ ਹੈਗਾ
ਬਾਈ, ਦੁੱਧ ਵਾਲੀ ਨਾੜੀ ਵਾਲੀ ਚੰਗੀ ਹੁੰਦੀ ਆ ਹਨਾ।
ਹਾਂ।
ਸਹੀ ਗੱਲ ਆ ਬਾਈ। ਖੋਲਿਓ ਬਾਈ, ਗਰਮੀਆਂ ਦਾ ਤਾਂ ਤੋਹਫੇ ਆ ਗਏ ਹਨਾ।
ਹਾਂ,
ਗਰਮੀ ਤਾਂ ਬਾਈ ਬਿਲਕੁਲ ਮੰਨਣੀ ਨਹੀਂ। ਤੇ ਬਾਈ ਫੈਟ ਫੂਟ ਕਿਵੇਂ ਆ ਇਹਦੀ?
ਫੈਟ ਠੀਕ ਹੈ ਵੀਰੇ।
ਠੀਕ ਆ। ਬਾਕੀ ਕੱਦ ਵਾਲੀ ਆ ਬਾਈ, ਵਜਨ ਵਜੂਦ ਵਾਲੀ ਆ, ਲਿੱਸੀ ਲਾਮੀ ਜੀ ਨਹੀਂ ਹੈਗੀ। ਬਾਈ ਕਹਿੰਦਾ ਹੀਟ 'ਚ ਮਤਲਬ ਕਿ ਆ ਗਈ ਸੀਗੀ, ਆਪਾਂ ਟੀਕਾ ਨਹੀਂ ਭਰਾਇਆ। ਬਾਕੀ ਅਗਲਾ ਮਨ ਮਰਜ਼ੀ ਨਾਲ ਟੀਕਾ ਵੀ ਭਰਾ ਸਕਦਾ ਕਿ ਨਹੀਂ ਬਾਈ?
ਹਾਂ,
ਜਿਹੜਾ ਵੀ ਭਰਾਉਣਾ ਹੈਗਾ। ਬਾਕੀ ਤੋਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਆ, ਖੁੱਲੇ ਢਾਂਚੇ ਚ ਆ ਗਈ। ਚਾਰੂ ਚੂਰੂ ਕਿਵੇਂ ਬਾਈ?
ਚਾਰੂ ਬਹੁਤ ਵਧੀਆ ਵੀਰੇ।
ਠੀਕ ਆ। ਫੇਸ ਵਗੈਰਾ ਬਾਈ ਚੈੱਕ ਕਰਾਉਣੇ ਲੈ, ਫੇਸ ਦੇਖੋ, ਜਾਤ ਕੁਆਲਿਟੀ ਦਾ ਬਹੁਤ ਆ ਗਈ ਬਾਈ ਹਨਾ।
ਹਾਂ, ਜਿੱਥੇ ਮਰਜ਼ੀ ਰੋਕ ਲੈ, ਨਾਲੇ ਐ ਨਹੀਂ ਕੋਈ ਚੱਕਰ ਲੈ।
ਕਿਆ ਬਾਤ ਆ, ਲੈ ਯਾਰ ਬਾਈ ਨੇ ਵਿਹੜੇ 'ਚ ਹੀ ਖੜਾ ਲਈ ਕਰਮਾਂ ਨੂੰ, ਕੋਈ ਚੱਕਰ ਹੀ ਹੱਥ ਫੇਰੀ ਚੱਲੋ।
ਨਹੀਂ, ਕੋਈ ਚੱਕਰ ਹੈਗਾ।
ਸਾਊ ਸੀਲ ਦੇਖੋ ਯਾਰ, ਮੈਂ ਕਹਿਣਾ ਵੀ ਅਗਲਾ ਆਪਾਂ ਕਹੇ ਨਾ ਗਊ ਆ ਹਨਾ, ਬਾਕੀ ਹੈਗੀ ਵੀ ਆ ਖੜੀ ਦੇ ਕਿਹੜੇ ਹਿਸਾਬ ਨਾਲ ਉੱਥੇ ਹੀ ਖੜ ਗਈ ਜਿੱਥੇ ਖੜ ਗਈ, ਇਹ ਨਹੀਂ ਹੈਗਾ ਭੱਜੂਗੀ ਨੱਠੂਗੀ ਬਾਈ, ਮੋਹ ਨਾਲ ਤੁਰੀ ਜਾਂਦੀ ਆ ਕਰਮਾਂ ਵਾਲੀ।
ਪੂਰੀ ਆ ਵੀਰੇ।
ਤੇ ਮੁੱਲ ਇਹਦਾ ਬਾਈ ਫਿਰ?
ਮੁੱਲ ਇਹਦਾ ਵੀਰੇ ਵੀਹ ਚੋਂ ਮਾਨਤਾਨ ਕਰ ਦਿਆਂਗੇ।
ਵੀਹ ਹਜ਼ਾਰ ਚ
ਵੀਹ ਚੋਂ ਮਾਨਤਾਨ ਕਰ ਦਿਆਂਗੇ।
ਚੱਕੋ ਬਈ, ਮਾਨਤਾਨ ਕਰ ਦਿਆਂਗੇ।
ਛੋੜ ਸੱਪਾ ਵਧੀਆ ਕਰ ਦਿਆਂਗੇ।
ਤੇ ਬਾਕੀ ਨਾ ਜੇ ਗੱਲ ਕਰੀਏ ਬਾਈ, ਸੋਹਣੇ ਢਾਂਚੇ ਚ ਆ ਜਾਂਦੀ ਆ, ਮੇਨ ਸਾਊ ਆ। ਥਣਾ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ ਗਿਆ ਬਹੁਤ ਚੰਗਾ ਪੂਰੀ ਵਿੱਥੀ ਤੇ। ਤੇ ਅੱਗੇ ਬਾਈ ਲਾਸਟ ਤੇ ਤਿੰਨ ਨੰਬਰ ਤੋਕੜ ਗੱਬਣਾ ਬਾਈ।
ਇਹ ਤਿੰਨ ਮਹੀਨੇ ਦੀ ਵੀਰੇ ਚੈੱਕ ਪਾਸ ਆ ਆਪਣੀ।
ਹੂੰ।
ਅਗਲਾ ਕਰਾ ਕੇ ਲਿਜਾਵੇ ਆਪਦੀ।
ਠੀਕ ਆ।
ਠੀਕ ਆ।
ਹੂੰ।
ਥਣਾ ਦੀ ਸਾਫ ਹੋਊਗੀ, ਦੁੱਧ ਪੰਜ ਲੀਟਰ ਹੋਊਗਾ।
ਹੂੰ।
ਤੇ
ਛੋਡੇ ਕੰਨੀ ਤਸੱਲੀ ਆ
ਸਾਡੇ ਨੂੰ ਤਸੱਲੀ ਆ ਵੀਰੇ, ਆਪਦੀ ਕਰਕੇ ਲਿਜਾਵੇ।
ਬਾਕੀ ਥਣ ਸੋਹਣਾ ਲੱਗਿਆ ਵਾ, ਚਾਰੇ ਥਾਣਾ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ। ਚਵਾਈ ਕਿਵੇਂ ਲੱਗਿਆ ਬਾਈ?
ਚਵਾਈ ਵਧੀਆ ਵੀਰੇ।
ਠੀਕ ਆ। ਜਰਸੀ ਆ ਜਾਂਦੀ ਆ ਨਾ?
ਹਾਂ।
ਖੋਲਿਓ ਬਾਈ ਇਹਨੂੰ ਵੀ ਤੋਰ।
ਜਰਸੀ ਬਾਈ ਬਰੀਡ ਆ ਜਾਂਦੀ ਹੈ। ਬਾਕੀ ਲੰਮੀ ਲੰਮੀ ਦੇਖ ਸਕਦੇ ਹੋ, ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨੀ, ਚੰਗੀ ਸਮਾਈ ਹੋ ਗਈ, ਬਹੁਤ ਸੋਹਣੀ ਤਿਆਰ ਹੋਣਾ ਮੂਰੇ ਹੈ ਨਾ ਬਾਈ?
ਹਾਂ।
ਬਾਕੀ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਕਮਾਲ ਆ ਗਿਆ। ਸਫਾਈ ਬਹੁਤ ਆ ਬਾਈ ਹਨਾ ਲੇਵੇ ਤੇ ਥਣਾ ਤੇ।
ਪੂਰੀ ਸਾਫ ਆ ਵੀਰੇ।
ਹੂੰ, ਬਾਕੀ ਤਾਹਾਂ ਤੋਂ ਵੀ ਸਾਫ਼ ਆ ਬਾਈ, ਲੇਵੇ ਤੋਂ ਵੀ ਸਾਫ਼ ਸੁਥਰੀ ਆ, ਥਣਾ ਤੋਂ ਵੀ ਸਾਫ਼ ਸੁਥਰੀ ਆ, ਸਾਈਜ਼ ਵਗੈਰਾ ਵੀ ਬਹੁਤ ਚੰਗਾ ਆ ਗਿਆ।
ਹੂੰ।
ਕੋਈ ਵੀਰੇ ਨਾ ਮੰਨਿਓ ਵੀ ਛੋਟੀ ਜੀ ਆ ਗਈ।
ਬਾਕੀ ਸੀਲ ਠੰਡੀ ਆ ਲੈ, ਜੇ ਮੈਂ ਮਰਜ਼ੀ ਲਾਈ ਚੱਲ।
ਹੂੰ, ਠੰਡੀ ਸੀਲ ਬਹੁਤ ਆ।
ਪਹਿਲੇ ਸੂਏ ਆ, ਦੂਜੇ ਲਈ ਗੱਭਣ।
ਦੂਜੇ ਲਈ ਗੱਭਣ ਆ। ਬਾਕੀ ਐ ਵੀ ਨਵਾਂ ਹਾਣ ਆ ਗਿਆ ਹਨਾ।
ਹਾਂ।
ਇਹ ਨਹੀਂ ਹੈਗਾ ਵੀ ਬੁਢਾਪਾ ਜਾਂਗਾ ਬਾਈ, ਨਵਾਂ ਹਾਣ ਆ ਲੈ।
ਨਾ ਨਾ।
ਥਣਾ ਦਾ ਸਾਈਜ਼ ਦੇਖੋ ਬੜਾ ਚੰਗਾ ਆ ਗਿਆ।
ਜਵਾਕ ਖੋਲੀ ਫਿਰੇ ਚਾਹੇ, ਐ ਨਹੀਂ ਹੈਗੀ ਗੱਲ।
ਠੀਕ ਆ, ਕੋਈ ਚੱਕਰ ਹੀ ਨਹੀਂ ਆ। ਦੇਖ ਸਕਦੇ ਹੋ ਸੰਗਲੀ ਪਾਈ ਬੈਠਾ ਬਾਈ, ਨਹੀਂ ਬਾਈ?
ਹਾਂ।
ਇਹ ਨਹੀਂ ਹੈਗਾ ਵੀ ਧਲਿਆਰਾ ਪਾਉਣਾ ਪਊ, ਭੱਜ ਨੱਠ ਕਰੂਗੀ, ਮੌਜ ਨਾਲ ਤੁਰੀ ਜਾਂਦੀ ਆ, ਮਗਰ ਮਗਰ ਹੀ ਤੁਰੀ ਜਾਂਦੀ ਹੈ।
ਨਾ ਨਾ। ਮੱਝ ਵਾਂਗੂ ਨਮਾਈ ਚੱਲ, ਨਾ ਹਿੱਲੂਗੀ।
ਠੀਕ ਆ, ਤੇ ਮੁੱਲ ਬਾਈ ਫਿਰ ਇਹਦਾ?
ਮੁੱਲ ਇਹਦਾ ਵੀਰੇ ਤੀਹ ਚੋਂ ਮਾਨਤਾਨ ਕਰਦੇ ਨੇ।
ਤੀਹ ਹਜ਼ਾਰ ਚੋਂ?
ਹਾਂ।
ਠੀਕ ਆ ਬਾਈ, ਮੁੱਲ ਤੀਹ ਚੋਂ ਹੀ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ, ਬੱਸੀਆਂ ਵਾਲਾ ਮੁੱਲ ਹੀ ਆ ਹਨਾ।
ਹਾਂ ਵੀਰੇ, ਬੱਚਿਆਂ ਵਾਲਾ ਹੀ ਮੁੱਲ ਆ, ਪਰ ਛੋੜ ਛੱਪਾ ਆਪਾਂ ਕਰਾਂਗੇ, ਕੋਈ ਬੰਦਾ ਬਾਹਲਾ ਨਾ ਕਹੇ ਆਪਾਂ ਨੂੰ।
ਹੂੰ, ਠੀਕ ਆ ਬਾਈ।
ਕਰਾਂਗੇ ਲਾਜ਼ਮੀ ਸਾਰਿਆਂ ਚੋਂ ਹੀ।
ਠੀਕ ਆ, ਛੋੜ ਸੱਪਾ ਬਾਈ ਕਹਿੰਦਾ ਹੋਊਗਾ ਬਾਈ ਥੋੜਾ ਥੋੜਾ ਹੀ, ਤੇ ਮੁੱਲ ਬਸ ਫਿਕਸ ਹੀ ਰੱਖ ਦਿਆਂਗੇ, ਨਹੀਂ ਬਾਈ?
ਤੇ ਹਾਂ, ਜਾਣੀ ਕਰ ਦਿਆਂਗੇ, ਐ ਨਹੀਂ ਹੈਗਾ ਬੰਦੇ ਨੂੰ ਮੋੜਦੇ ਨਹੀਂ ਯਾਰ ਆਪਾਂ।
ਠੀਕ ਆ ਬਾਈ।
ਬੰਦਾ ਜੇ ਆਊਗਾ ਤਾਂ ਕੇ ਵੀ ਆਪਾਂ ਲੈਣੀ ਆ।
ਹੂੰ।
ਦੂਜੀ ਗੱਲ ਇਹ ਆ ਬਾਈ, ਅੱਗੇ ਵਾਲੀ ਜਿਵੇਂ ਆਪਾਂ ਨੂੰ ਉਹ ਬੰਦੇ ਸਾਈ ਪਾ ਕੇ ਉਹ ਗੱਲ ਨਾ ਕਰਨ।
ਠੀਕ ਆ ਬਾਈ।
ਜਿਹਨੇ ਲੈਣੀ ਆ ਉਹੀ ਫੋਨ ਲਾਉਣ।
ਹੂੰ।
ਤੇ ਠੀਕ ਆ ਨਾ, ਆਪਾਂ ਨੂੰ ਐਵੇਂ ਮੁੜ ਕੇ ਅਗਲਾ ਦੋ ਹਜ਼ਾਰ ਪਾ ਕੇ ਯਾਰ ਪਸ਼ੂ ਖੜਿਆ ਹੁੰਦਾ, ਉਹਦਾ ਫਾਇਦਾ ਨਹੀਂ ਹੈਗਾ।
ਠੀਕ ਹੈ। ਹੂੰ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।